ਹੋਰ ਤੁਸੀਂ ਦੱਸੋ, ਰੋਟੀ ਪਾਣੀ, ਚਾਹ ਪਾਣੀ?
ਜੀ, ਰੋਟੀ ਪਾਣੀ ਨਹੀਂ, ਚਲੋ ਸਾਨੂੰ ਤੁਹਾਡਾ ਹੌਸਲਾ ਦੇਖ ਕੇ ਬੜੀ ਤਸੱਲੀ ਹੋਈ ਹੈ ਵੀ ਤੁਸੀਂ ਇੰਨਾ।
ਚਾਹ ਹੈਗੀ, ਆਓ ਬਹੋ ਘਰੇ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਪੰਜਾਬ 'ਚ ਜੰਮਿਆਂ ਨੂੰ ਨਿੱਤ ਮੁਹਿੰਮਾਂ। ਕਹਿੰਦੇ ਜਦੋਂ ਪੰਜਾਬ 'ਚ ਜੰਮ ਪਈਏ ਨਾ, ਫਿਰ ਕੋਈ ਨਾ ਕੋਈ ਕੋਈ ਨਾ ਕੋਈ ਮੁਹਿੰਮ ਚੱਲਦੀ ਹੋ ਰਹਿੰਦੀ ਹੈ, ਕਿਸੇ ਨਾ ਕਿਸੇ ਮੁਸੀਬਤ ਦਾ ਸਾਹਮਣਾ ਪੰਜਾਬੀ ਕਰਦੇ ਹੋ ਰਹਿੰਦੇ ਹੈ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਰਹੀਦਾ ਹੈ, ਫਿਰ ਵੀ ਕਿਤੇ ਐ ਡਿੱਗਣ ਜੇ ਵਾਲੀ ਗੱਲ ਨਹੀਂ ਕਰਦੇ ਹੈਗੇ। ਭਾਵੇਂ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਜਦੋਂ ਅਰਦਾਸ ਕਰ ਰਹੇ ਸੀ, ਉਹਨਾਂ ਦਾ ਗੱਚ ਭਰ ਆਇਆ ਸੀ, ਉਹਨਾਂ ਦਾ ਰੋਣ ਨਿਕਲ ਗਿਆ ਸੀ, ਭੁੱਬ ਮਾਰ ਕੇ ਰੋਏ ਹੈ। ਇੱਥੋਂ ਪਤਾ ਲੱਗਦਾ ਹੈ ਵੀ ਕਿੰਨੀ ਗੰਭੀਰ ਸਥਿਤੀ ਹੈ। ਇੱਕ ਸਿੰਘ ਸਾਹਿਬ ਦਾ ਵੀ ਗਲਾ ਰੁਕ ਗਿਆ, ਪਰ ਫਿਰ ਵੀ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ, ਫਿਰ ਵੀ ਪੰਜਾਬੀ ਚੜ੍ਹਦੀ ਕਲਾ ਨਾਲ ਆਪਦਾ ਜਿਹੜਾ ਸੰਘਰਸ਼ ਹੈ ਉਹ ਵਿੱਢਿਆ ਹੋਇਆ ਉਹਨਾਂ ਨੇ। ਸੰਘਰਸ਼ਾਂ ਦੀ ਗੱਲ ਕਰੀਏ, ਪੰਜਾਬੀ ਤਾਂ ਪੈਦਾ ਹੀ ਸੰਘਰਸ਼ ਦੇ ਵਿੱਚੋਂ ਹੋਏ ਹੈ, ਪੰਜਾਬੀ ਕੌਮ ਤਾਂ ਪੈਦਾ ਹੀ ਖੰਡੇ ਦੀ ਧਾਰ ਵਿੱਚੋਂ ਹੋਈ ਹੈ। ਪੁਰਾਣੇ ਨਿਹੰਗ ਸਿੰਘ ਕਹਿੰਦੇ ਹੁੰਦੇ ਸੀ ਇਹ ਗੱਲ ਕਿ ਪੰਜਾਬ 'ਚ ਜੰਮਿਆਂ ਨੂੰ ਨਿੱਤ ਮੁਹਿੰਮਾਂ, ਨਵੀਂ ਨਵੀਂ ਮੁਹਿੰਮ ਤੇ ਰੋਜ਼ ਜਾਈਦਾ ਸੀ। ਜਦੋਂ ਘਰੋਂ ਨਿਕਲੀਦਾ ਸੀ ਪਤਾ ਨਹੀਂ ਸੀ ਹੁੰਦਾ ਵੀ ਕਿਹੋ ਜਿਹਾ ਸੰਘਰਸ਼ ਕਰਨਾ ਪੈ ਜੇ, ਕਿੱਧਰ ਨੂੰ ਕਿਹਦੇ ਨਾਲ ਲੜਨਾ ਪੈ ਜੇ। ਸੋ ਇਹੀ ਹਾਲਾਤ ਅੱਜ ਵੀ ਬਣੇ ਹੋਏ ਹੈ। ਸਾਰਾ ਪੰਜਾਬ ਕੁਰਲਾ ਰਿਹਾ ਹੈ। ਇੱਕ ਪਾਸਾ ਪੰਜਾਬ ਦਾ ਮਾਝੇ ਵਾਲਾ ਜਿਹੜਾ ਏਰੀਆ ਹੈ ਉਹ ਬਹੁਤਾ ਕਰਕੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ, ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਿਆ। ਪਰ ਹੁਣ ਮਾਲਵੇ ਵਾਲਿਆਂ ਨੇ ਤੇ ਦੁਆਬੇ ਵਾਲਿਆਂ ਨੇ ਫਿਰ ਉੱਠ ਕੇ ਉੱਥੇ ਮਦਦ ਲਈ ਪਹੁੰਚ ਗਏ ਹੈ। ਉੱਥੇ ਆਪੋ ਆਪਣੀ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ, ਜਿਹਦੇ ਕੋਲ ਜੋ ਸੰਦ ਸੰਦੇੜ ਹੈਗਾ ਲੈ ਕੇ ਉਹ ਪਹੁੰਚਿਆ ਹੋਇਆ ਹੈ। ਭਾਵੇਂ ਕਿ ਖਤਰਾ ਮੁੱਲ ਲੈ ਕੇ ਨੌਜਵਾਨ ਲੱਗੇ ਹੋਏ ਆ ਪਾਣੀ ਦੇ ਵਿੱਚ ਉੱਥੇ, ਚਾਹੇ ਐਨ ਡੀ ਆਰ ਐਫ ਦੀਆਂ ਟੀਮਾਂ ਵੀ ਹੈਗੀਆਂ ਨੇ, ਐਸ ਡੀ ਆਰ ਐਫ ਦੀਆਂ ਟੀਮਾਂ ਵੀ ਹੈਗੀਆਂ ਨੇ, ਪਰ ਫੇਰ ਵੀ ਜਿਹੜਾ ਨੌਜਵਾਨਾਂ ਦਾ ਜਜ਼ਬਾ ਹੈ ਨਾ ਉਹ ਸਾਰਿਆਂ ਨਾਲੋਂ ਵੱਧ ਹੈ। ਪੰਜਾਬ ਦੇ ਜਿਹੜੇ ਨੌਜਵਾਨ ਉੱਥੇ ਲੱਗੇ ਹੋਏ ਹੈ, ਜਿਨ੍ਹਾਂ ਨੇ ਸੰਘਰਸ਼ ਵਿੱਢੇ ਹੋਏ ਹੈ, ਉਹਨਾਂ ਦੇ ਚਿਹਰਿਆਂ ਵੱਲ ਦੇਖਿਓ, ਦਗ ਦਗ ਕਰਦੇ ਚਿਹਰੇ ਹੈ। ਜੇ ਕਿਸੇ ਨੂੰ ਪੁੱਛੀਏ ਨਾ ਵੀ ਕਿਵੇਂ ਹੋ, ਅਗਲਾ ਕਹਿੰਦਾ ਚੜ੍ਹਦੀ ਕਲਾ ਚ ਆ, ਸਭ ਠੀਕ ਹੈ, ਗੁਰੂ ਰਾਮਦਾਸ ਕਿਰਪਾ ਕਰਨਗੇ। ਮੈਂ ਨਾ ਇੱਕ ਵੀਡੀਓ ਦੇਖੀ, ਇੱਕ ਬਾਪੂ ਜੀ, ਮੇਰਾ ਖਿਆਲ ਹੈ ਵੀ ਅੱਠ ਅੱਠ ਫੁੱਟ ਪਾਣੀ ਹੋਣਾ, ਸੱਤ ਸੱਤ ਅੱਠ ਅੱਠ ਫੁੱਟ ਪਾਣੀ। ਉਹ ਇੱਕ ਬਾਪੂ ਜੀ ਸੀਗੇ, ਬਜ਼ੁਰਗ ਸੀਗੇ, ਮੇਰੇ ਖਿਆਲ ਸੱਤਰ ਪਝੱਤਰ ਸਾਲ ਦੀ ਉਹਨਾਂ ਦੀ ਉਮਰ ਹੋਣੀ ਹੈ। ਉਹ ਇੱਕ ਖਾਲੀ ਪੀਪੀ ਨਾ ਢੱਕਣ ਬੰਦ ਕਰਕੇ ਉਹਦਾ ਉਹਦਾ ਸਹਾਰਾ ਲੈ ਕੇ ਤਿਰ ਰਹੇ ਸੀਗੇ, ਹੜ੍ਹ ਕੇ ਆ ਰਹੇ ਸੀ। ਨੌਜਵਾਨਾਂ ਨੇ ਉਹਨਾਂ ਨੂੰ ਅੱਗੇ ਹੋ ਕੇ ਫੜਿਆ, ਕੱਢਿਆ। ਬਹੁਤ ਮਤਲਬ ਕਿ ਨਾਜ਼ੁਕ ਹਾਲਤ ਦੇ ਵਿੱਚ ਸੀਗੇ ਬਾਪੂ ਜੀ। ਜਦੋਂ ਉਹਨਾਂ ਨੂੰ ਫੜ ਕੇ ਬਾਹਾਂ ਤੋਂ ਨੌਜਵਾਨਾਂ ਨੇ ਲਿਆਂਦਾ, ਪੁੱਛਿਆ ਬਾਪੂ ਜੀ ਕਿਵੇਂ ਹੋ? ਬਾਪੂ ਕਹਿੰਦਾ ਭਾਈ ਜਮਾ ਚੜ੍ਹਦੀ ਕਲਾ ਚ ਆ। ਉੱਥੋਂ ਪਤਾ ਲੱਗਦਾ ਆਹ ਪੰਜਾਬ ਹੈ। ਮਰਦੇ ਮਰਦੇ ਵੀ ਕਹੀ ਜਾਂਦੇ ਆ ਵੀ ਜਮਾ ਚੜ੍ਹਦੀ ਕਲਾ ਚ, ਹੜ੍ਹ ਕੇ ਆ ਰਹੇ ਆ, ਸੱਤਰਾਂ ਪਝੱਤਰਾਂ ਸਾਲਾਂ ਦੀ ਉਮਰ ਹੈ, ਫਿਰ ਵੀ ਕਹੀ ਜਾਂਦੇ ਆ ਵੀ ਜਮਾ ਚੜ੍ਹਦੀ ਕਲਾ ਚ। ਪੰਜਾਬ ਦੀ ਚੜ੍ਹਦੀ ਕਲਾ ਪਤਾ ਕਿੱਥੋਂ ਦਿਖਦੀ ਹੈ? ਭਾਵੇਂ ਡੁੱਬ ਰਹੇ ਆ, ਜੋ ਮਰਜ਼ੀ ਹੋ ਰਿਹਾ। ਇੱਕ ਮੈਂ ਦੇਖਿਆ ਇੱਕ ਪੱਤਰਕਾਰ ਵੀਰ ਸਾਡਾ ਨਾ ਉੱਥੇ ਗਿਆ, ਇੱਕ ਭੈਣ ਨਾ ਆਪਣੇ ਘਰੇ ਉਹਦੇ ਪਾਣੀ ਆਇਆ ਹੋਇਆ ਹੈ, ਗੋਡੇ ਗੋਡੇ ਤੱਕ ਪਾਣੀ ਵੜਿਆ ਹੋਇਆ ਹੈ। ਉਹ ਭੈਣ ਉਸ ਪੱਤਰਕਾਰ ਵੀਰ ਨੂੰ ਕਹਿੰਦੀ ਹੈ, ਕਹਿੰਦੀ ਵੀਰ ਜੀ ਆ ਜਾਓ ਇੱਧਰ ਸਾਡੇ ਵੱਲ, ਚਾਹ ਬਣਾ ਦਈਏ ਆਪਾਂ।
ਹੈ ਜੀ ਚਾਹ ਬਣਾਵਾਂ। ਇਹ ਪੰਜਾਬੀਆਂ ਦੀ ਫਿਤਰਤ ਹੈ, ਆਪ ਜਿੰਨੇ ਮਰਜ਼ੀ ਮੁਸੀਬਤ 'ਚ ਹੋਈਏ ਬਾਈ।
ਆਹ ਚੜ੍ਹਦੀ ਕਲਾ ਹੈ ਯਾਰ। ਉਹ ਉਹਨਾਂ ਦੇ ਘਰੇ ਗੋਡੇ ਗੋਡੇ ਪਾਣੀ ਤੁਰਿਆ ਫਿਰਦਾ, ਉਹ ਭੈਣਾਂ ਫੇਰ ਵੀ ਕਹਿ ਰਹੀਆਂ ਵੀਰ ਜੀ ਆਜੋ ਚਾਹ ਬਣਾਈਏ। ਡੁੱਬੇ ਪਏ ਦੇ ਵਿੱਚ ਵੀ, ਜਿੱਥੇ ਸਾਰਿਆਂ ਨੂੰ ਆਪੋ ਧਾਪੀ ਪਈ ਹੋਈ ਹੈ, ਉੱਥੇ ਵੀ ਪੰਜਾਬੀ ਇੱਕ ਦੂਜੇ ਨੂੰ ਚਾਹ ਪੁੱਛਦੇ, ਉਹ ਪੁੱਛ ਰਹੇ ਹੈ ਜਿਹੜੇ ਡੁੱਬੇ ਪਏ ਹੈ। ਇੱਕ ਬਾਪੂ ਦੀ ਮੈਂ ਹੋਰ ਵੀਡੀਓ ਦੇਖੀ, ਉਹ ਉਹਦਾ ਸਾਰਾ ਕੁਝ ਡੁੱਬ ਗਿਆ, ਉਹ ਵਿਚਾਰਾ ਚਾਹ ਤੇ ਪਕੌੜੇ ਝੋਲੇ 'ਚ ਪਾ ਕੇ ਲਈ ਫਿਰਦਾ, ਲੈ ਛਕ ਲਓ ਭਾਈ। ਉਹ ਮੁੰਡਿਆਂ ਨੂੰ ਕਹਿੰਦਾ, ਮੁੰਡਿਓ ਤੁਸੀਂ ਕੱਲ੍ਹ ਦੇ ਲੱਗੇ ਹੋਏ ਹੋ ਭਾਈ, ਲੰਗਰ ਛਕ ਲਓ, ਚਾਹ ਛਕ ਲਓ, ਪਕੌੜੇ ਛਕ ਲਓ। ਯਾਰ ਇਹਨਾਂ ਨੂੰ ਦੇਖ ਕੇ ਨਾ ਸੱਚੀ ਇੱਕ ਵਾਰ ਅੱਖਾਂ ਭਰ ਆਉਂਦੀਆਂ, ਇਹਨਾਂ ਨੂੰ ਦੇਖ ਕੇ ਇੱਕ ਵਾਰ ਸੱਚੀ ਰੋਣ ਜਿਹਾ ਨਿਕਲਦਾ। ਪਰ ਮੈਂ ਫੇਰ ਕਹਿਣਾ ਵੀ ਇਹ ਚੜ੍ਹਦੀ ਕਲਾ ਹੈ। ਮਤਾ ਕੋਈ ਇਹਨਾਂ ਹੰਝੂਆਂ ਨੂੰ ਦੇਖ ਕੇ, ਸਾਡੇ ਸਿੰਘ ਸਾਹਿਬ ਦੇ ਹੰਝੂ ਆਏ ਆ, ਉਹਨਾਂ ਨੂੰ ਦੇਖ ਕੇ ਸਾਡੀ ਕਮਜ਼ੋਰੀ ਨਾ ਸਮਝਿਓ। ਇਹ ਸਾਡੇ ਅੰਦਰ ਦੀ ਇਨਸਾਨੀਅਤ ਹੈ ਜਿਹੜੀ ਆਪਣਿਆਂ ਨੂੰ ਦੇਖ ਕੇ ਪ੍ਰਗਟ ਹੁੰਦੀ ਹੈ, ਜਿਹੜੀ ਆਪਣਿਆਂ ਦਾ ਦੁੱਖ ਦੇਖ ਕੇ ਸਾਡੇ ਅੰਦਰੋਂ ਹੰਝੂ ਕਿਰਦੇ ਹੈ। ਅੱਜ ਇਹ ਵੀ ਨਹੀਂ ਕਿਤੇ ਲੱਭਦਾ, ਆਪਣਿਆਂ ਨੂੰ ਦੇਖ ਕੇ ਬਹੁਤੇ ਠਹਾਕੇ ਲਾਉਂਦੇ ਆ, ਤਾੜੀਆਂ ਲਾਉਂਦੇ ਆ, ਆਪਣਿਆਂ ਨੂੰ ਦੁਖੀ ਦੇਖ ਕੇ ਨਾ ਹੰਝੂ ਕਿਸੇ ਦੇ ਹੀ ਨਿਕਲਦੇ ਆ। ਇਹ ਵੀ ਪੰਜਾਬ ਦੇ ਵਿੱਚ ਹੀ ਹੋ ਸਕਦਾ, ਕਿਤੇ ਹੋਰ ਨਹੀਂ ਹੋ ਸਕਦਾ। ਇਹ ਵੀ ਵੱਡੀ ਗੱਲ ਹੈ। ਬਾਕੀ ਪੰਜਾਬ ਚੜ੍ਹਦੀ ਕਲਾ 'ਚ ਹੈ ਯਾਰ। ਅਸੀਂ ਤਾਂ ਉਦੋਂ ਵੀ ਚੜ੍ਹਦੀ ਕਲਾ 'ਚ ਸਾਂ ਜਦੋਂ ਅਸੀਂ ਜੰਗਲਾਂ ਦੇ ਵਿੱਚ ਰਹਿੰਦੇ ਸੀ ਤੇ ਕਹਿੰਦੇ ਹੁੰਦੇ ਸੀ ਮਹਿਲਾਂ 'ਚ ਰਹੀਦਾ। ਜਦੋਂ ਅਸੀਂ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ, ਅਸੀਂ ਉਦੋਂ ਵੀ ਚੜ੍ਹਦੀ ਕਲਾ 'ਚ ਸਾਂ। ਅਸੀਂ ਜਦੋਂ ਛੋਲੇ ਖਾਂਦੇ ਸੀਗੇ, ਮੁੱਠ ਛੋਲਿਆਂ ਦੀ ਖਾ ਕੇ ਗੁਜ਼ਾਰਾ ਕਰਦੇ ਸੀ ਤੇ ਕਹਿੰਦੇ ਹੁੰਦੇ ਸੀ ਅਸੀਂ ਤੇ ਬਦਾਮ ਖਾਂਦੇ ਆ, ਅਸੀਂ ਉਦੋਂ ਵੀ ਚੜ੍ਹਦੀ ਕਲਾ 'ਚ ਸਾਂ। ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਵਖਤ ਪਾ ਦਿੰਦੇ ਸੀਗੇ ਮਹਿਲਾਂ ਵਾਲਿਆਂ ਨੂੰ, ਅਸੀਂ ਉਹਨਾਂ ਦੇ ਹੀ ਵਾਰਸ ਹਾਂ, ਅਸੀਂ ਉਹਨਾਂ ਨਲੂਆਂ ਦੇ ਹੀ ਵਾਰਸ ਹਾਂ। ਸਾਡੇ 'ਚ ਉਹਨਾਂ ਦਾ ਹੀ ਲਹੂ ਤੁਰਿਆ ਫਿਰਦਾ। ਇਹ ਉਹੀ ਲਹੂ ਹੈ, ਉਹੀ ਸਪਿਰਿਟ ਹੈ, ਉਹੀ ਡੀਐਨਏ ਹੈ ਜਿਹੜਾ ਅੱਜ ਹੜ੍ਹਾਂ ਦੇ ਮੂਹਰੇ ਹਿੱਕ ਡਾ ਕੇ ਖੜ ਗਿਆ। ਤੇ ਤੁਸੀਂ ਸਾਬਤ ਕਰਤਾ ਪੰਜਾਬੀਓ, ਤੁਹਾਡੇ ਵਰਗਾ ਕੋਈ ਨਹੀਂ ਹੈਗਾ ਯਾਰ। ਬਸ ਡਟੇ ਰਹੋ, ਦੰਦਾਂ ਥੱਲੇ ਜੀਭ ਦੇ ਕੇ ਥੋੜਾ ਜਿਹਾ ਸਮਾਂ ਬਹੁਤਾ ਨਿਕਲ ਗਿਆ, ਥੋੜਾ ਰਹਿ ਗਿਆ, ਕੱਢ ਲਿਓ ਮੇਰਾ ਵੀਰ। ਤੇ ਇੱਕ ਦੂਜੇ ਦਾ ਏਕਾ ਜ਼ਰੂਰ ਕਾਇਮ ਰੱਖਿਓ। ਆਪਾਂ ਇੱਥੇ ਏਕਾ ਰੱਖਣਾ, ਸਾਰਿਆਂ ਨੂੰ ਦਿਖਾਣਾ ਵੀ ਪੰਜਾਬੀ ਇੱਕ ਹੈ, ਪੰਜਾਬੀ ਅਲੱਗ-ਅਲੱਗ ਨਹੀਂ ਹੈਗੇ। ਫਿਰ ਚਾਹੇ ਉਹ ਪੰਜਾਬੀ ਹਿੰਦੂ ਹੈ, ਪੰਜਾਬੀ ਸਿੱਖ ਹੈ, ਪੰਜਾਬੀ ਮੁਸਲਮਾਨ ਹੈ, ਭਾਵੇਂ ਪੰਜਾਬੀ ਈਸਾਈ ਹੈ, ਜਿਹੜਾ ਵੀ ਪੰਜਾਬ 'ਚ ਰਹਿੰਦਾ, ਜਿਹਦੇ ਆਧਾਰ ਕਾਰਡ ਦੇ ਉੱਤੇ ਐਡਰੈਸ ਪੰਜਾਬ ਲਿਖਿਆ ਹੈ, ਉਹ ਇੱਕੋ ਗਲਵੱਕੜੀ ਦੇ ਵਿੱਚ ਹੈ, ਉਹ ਇੱਕ ਹੈ। ਇਹ ਆਪਾਂ ਸਾਰਿਆਂ ਨੂੰ ਦਿਖਾ ਦੇਣੀ ਹੈ ਇਹ ਚੀਜ਼, ਤੇ ਇਹ ਤੁਸੀਂ ਦਿਖਾਣੀ ਹੈ। ਤਗੜੇ ਹੋ ਕੇ ਲੱਗੇ ਰਹੋ। ਬਹੁਤਾ ਸਮਾਂ ਲੰਘ ਗਿਆ, ਥੋੜਾ ਰਹਿ ਗਿਆ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਚੰਗਾ ਸਮਾਂ ਆਏਗਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਪੰਜਾਬ ਨਾ ਇੱਕ ਸਪਰਿੰਗ ਦੀ ਤਰ੍ਹਾਂ ਹੈ, ਜਿੰਨਾ ਇਹਨੂੰ ਦੱਬਦੇ ਆ, ਜਿੰਨਾ ਦੱਬਦੇ ਆ ਨਾ, ਫਿਰ ਉਹ ਤੋਂ ਦੁੱਗਣੀ ਪਾਵਰ ਨਾਲ ਉੱਪਰ ਉੱਠਦਾ ਹੈ, ਦੁੱਗਣੀ ਤਾਕਤ ਨਾਲ ਉੱਪਰ ਉੱਠਦਾ ਹੈ। ਤੇ ਉੱਠਾਂਗੇ ਜ਼ਰੂਰ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਉਠਾਣਗੇ, ਮਹਾਰਾਜ ਆਪੇ ਕਿਰਪਾ ਕਰਨਗੇ, ਕਲਾ ਵਰਤੇਗੀ, ਇਸ ਗੱਲ ਦਾ ਭਰੋਸਾ ਰੱਖਿਓ। ਮੇਰੀ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਅਜੇ ਘਰਾਂ ਦੇ ਵਿੱਚ ਬੈਠੇ ਆ ਨਾ, ਵੀਰੋ ਨਿਕਲੋ ਬਾਹਰ। ਲੋਕੀ ਕਹਿੰਦੇ ਹੁੰਦੇ ਆ ਨਾ ਵੀ ਮਾਝਾ ਅਲੱਗ ਹੈ, ਮਾਲਵਾ ਅਲੱਗ ਹੈ ਤੇ ਦੁਆਬਾ ਅਲੱਗ ਹੈ। ਨਹੀਂ, ਹੁਣ ਇੱਕੋ ਗਲਵੱਕੜੀ ਦੇ ਵਿੱਚ ਇਕੱਠੇ ਹੋ ਕੇ ਦਿਖਾਓ ਇਹਨਾਂ ਨੂੰ, ਅਸੀਂ ਅਲੱਗ-ਅਲੱਗ ਨਹੀਂ ਹੈਗੇ। ਜੇ ਮਾਝੇ ਦੇ ਉੱਤੇ ਕੋਈ ਮਾੜੀ ਜਿਹੀ ਤੱਤੀ ਵਾ ਆਈ ਹੈ ਸਾਡੇ ਭਾਊ ਭਰਾਵਾਂ ਦੇ ਉੱਤੇ, ਤਾਂ ਮਾਲਵੇ ਵਾਲੇ ਬਾਈ ਨਾਲ ਖੜਨਗੇ, ਇਦਾਂ ਇਕੱਠੇ ਹੋ ਜਾਓ। ਤੇ ਹੋਰ ਇਹ ਹੈ, ਜਿਹੜੇ ਕੋਈ ਰਹਿ ਗਏ ਆ ਨਾ ਘਰਾਂ ਦੇ ਵਿੱਚ ਬੈਠੇ, ਮੇਰਾ ਵੀਰ ਉੱਥੇ ਜ਼ਰੂਰ ਪਹੁੰਚੋ। ਤੇ ਇੱਕ ਬੇਨਤੀ ਮੈਂ ਹੋਰ ਕਰ ਦਵਾਂ, ਉੱਥੇ ਨਾ ਮਾੜਾ ਜਿਹਾ ਪਤਾ ਕਰ ਲਓ ਵੀ ਕਿਹੜੀ ਚੀਜ਼ ਦੀ ਲੋੜ ਹੈ ਇਸ ਵੇਲੇ। ਜਿਸ ਚੀਜ਼ ਦੀ ਹੁਣ ਲੋੜ ਹੈ ਨਾ, ਉਹੀ ਚੀਜ਼ ਪਹੁੰਚਾਈ ਜਾਏ। ਇਹ ਕਈ ਨਾ ਬਹੁਤਾਂਤ ਕਰਕੇ ਆਪਾਂ ਕਰਦੇ ਆ, ਪ੍ਰਸ਼ਾਦਾ ਲੈ ਜਾਓ ਜੀ, ਆਟਾ ਲੈ ਜਾਓ, ਆਪਾਂ ਦਾਲ ਲੈ ਜਾਈਏ, ਪਾਣੀ ਲੈ ਜਾਈਏ, ਇਹ ਚੀਜ਼ ਹਰੇਕ ਹੀ ਲੈ ਕੇ ਜਾ ਰਿਹਾ ਹੈ। ਉੱਥੇ ਜਿਹੜੀ ਚੀਜ਼ ਦੀ ਲੋੜ ਹੈ ਨਾ, ਮੇਰਾ ਖਿਆਲ ਹੈ ਵੀ ਹੁਣ ਉੱਥੇ ਤੂੜੀ ਦੀ ਤੇ ਡੰਗਰਾਂ ਵਾਸਤੇ ਹਰੇ ਚਾਰੇ ਦੀ ਲੋੜ ਹੋਏਗੀ, ਜਾਂ ਜਿਹੜੀ ਵੀ ਉੱਥੇ ਲੋੜ ਹੈਗੀ ਹੈ, ਉੱਥੇ ਇੱਕ ਵਾਰ ਕੰਟੈਕਟ ਉਹਨਾਂ ਨਾਲ ਪਹਿਲਾਂ ਕਰੋ, ਫਿਰ ਉੱਥੇ ਉਦਾਂ ਦਾ ਸਮਾਨ ਲੈ ਕੇ ਜਾਓ। ਦੂਜੀ ਬੇਨਤੀ ਮੇਰੀ ਹੋਰ ਹੈ ਇੱਕ ਪੰਜਾਬੀਓ ਤੁਹਾਡੇ ਚਰਨਾਂ ਦੇ ਵਿੱਚ, ਇਹ ਨਾ ਹੋਏ ਵੀ ਜਿੰਨਾ ਚਿਰ ਉੱਥੇ ਮੀਡੀਆ ਦੇ ਕੈਮਰੇ ਘੁੰਮਦੇ ਆ ਆਪਾਂ ਸਿਰਫ ਓਨਾ ਚਿਰ ਹੀ ਸੇਵਾ ਕਰੀਏ। ਅਸਲ ਦੇ ਵਿੱਚ ਸੇਵਾ ਇਸ ਤੋਂ ਬਾਅਦ ਸ਼ੁਰੂ ਹੋਣੀ ਹੈ। ਦੇਖੋ, ਪਾਣੀ ਉੱਥੇ ਰਹਿਣਾ ਹੈ, ਤਿੰਨ ਚਾਰ ਦਿਨ ਰਹੂਗਾ, ਪੰਜ ਦਿਨ, ਦਸ ਦਿਨ, ਹੱਦ ਵੀਹ ਦਿਨ ਰਹੂਗਾ। ਵੀਹਾਂ ਦਿਨਾਂ ਬਾਅਦ ਪਾਣੀ ਨੇ ਉਤਰ ਜਾਣਾ ਹੈ। ਫਿਰ ਉਸ ਤੋਂ ਬਾਅਦ ਉੱਥੇ ਬਿਮਾਰੀ ਫੈਲਣ ਦਾ ਖਤਰਾ ਵੀ ਹੋਊਗਾ, ਉਹ ਪਾਣੀ ਦੀ ਗਾਰ ਹੋਊਗੀ, ਰੇਤਾ ਜੰਮਿਆ ਹੋਊਗਾ, ਖੇਤਾਂ ਦੇ ਵਿੱਚ ਸਾਰਾ ਕੁਝ ਨਾਸ਼ ਹੋ ਚੁੱਕਿਆ ਹੋਏਗਾ, ਲੋਕਾਂ ਦੇ ਘਰਾਂ ਦੇ ਵਿੱਚੋਂ ਮਾਲ ਡੰਗਰ ਸਾਰਾ ਕੁਝ ਖਤਮ ਹੋ ਚੁੱਕਿਆ ਹੋਏਗਾ, ਉਹਨਾਂ ਦੇ ਭੜੋਲਿਆਂ ਦੇ ਵਿੱਚੋਂ ਦਾਣੇ ਜਿਹੜੇ ਆ ਉਹ ਪੁੰਗਰ ਚੁੱਕੇ ਹੋਣਗੇ, ਕੁਝ ਵੀ ਨਹੀਂ ਹੋਊਗਾ। ਅਸਲ ਮੌਕਾ ਉਦੋਂ ਹੋਊਗਾ ਸੇਵਾ ਦਾ। ਕਿਤੇ ਇਹ ਨਾ ਹੋਏ ਵੀ ਉੱਥੋਂ ਕੈਮਰੇ ਵਾਪਸ ਆ ਜਾਣ, ਮੀਡੀਆ ਵਾਲੇ ਵਾਪਸ ਆ ਜਾਣ ਤੇ ਤੁਸੀਂ ਵੀ ਸਾਰੇ ਪੰਜਾਬੀਓ ਵਾਪਸ ਨਾ ਆ ਜਿਓ। ਮੇਰੀ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਆ ਕਿ ਉਹਨੂੰ ਲਗਾਤਾਰ ਕਵਰ ਕਰਿਓ ਤੇ ਪੰਜਾਬੀਓ ਤੁਸੀਂ ਵੀ ਦੋ ਤਿੰਨ ਮਹੀਨੇ ਉੱਥੇ ਆਪਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਜ਼ਮੀਨੀ ਪੱਧਰ ਤੇ ਵਿਚਰ ਕੇ ਉਹਨਾਂ ਭਰਾਵਾਂ ਦੇ ਨਾਲ, ਭਾਊਆਂ ਦੇ ਨਾਲ ਖੜ ਕੇ ਆਪਾਂ ਉਹਨਾਂ ਨੂੰ ਦੁਬਾਰਾ ਮੁੜ ਵਸੇਬੇ ਵੱਲ ਲੈ ਕੇ ਜਾਣਾ ਹੈ। ਇੱਕ ਬੇਨਤੀ ਮੇਰੀ ਐਨ ਆਰ ਆਈ ਭਰਾਵਾਂ ਨੂੰ ਹੈ ਕਿ ਬਾਈ ਹੁਣ ਤੁਸੀਂ ਨਾ ਇਸ ਵਾਰ ਇੱਕ ਸਾਲ ਗੁਰੇਜ਼ ਕਰਿਓ ਵੀ ਆਪਾਂ ਕਬੱਡੀ ਕੱਪਾਂ ਦੇ ਉੱਤੇ ਬਹੁਤਾ ਪੈਸਾ ਨਾ ਲਾਈਏ, ਵਿਆਹਾਂ ਦੇ ਉੱਤੇ ਬਹੁਤਾ ਪੈਸਾ ਨਾ ਲਾਵਾਂਗੇ ਇੱਕ ਸਾਲ। ਉਹ ਜਿਹੜੇ ਪਰਿਵਾਰ ਸਾਡੇ ਉੱਜੜ ਚੱਲੇ ਆ, ਜਿੱਥੇ ਸਾਰਾ ਕੁਝ ਇੱਕ ਵਾਰ ਮੁੜ ਵਸੇਬਾ ਹੀ ਹੋਣਾ ਹੈ, ਦੁਬਾਰਾ ਤੋਂ ਜ਼ੀਰੋ ਤੋਂ ਸ਼ੁਰੂ ਹੋਣਾ ਪੈਣਾ ਹੈ, ਉਹਨਾਂ ਦੇ ਨਾਲ ਆਪਾਂ ਜ਼ਰੂਰ ਖੜੀਏ। ਸਾਨੂੰ ਮਾਣ ਹੈ ਐਨ ਆਰ ਆਈ ਭਰਾਵਾਂ ਦੇ ਉੱਤੇ। ਦੇਖੋ, ਇੱਥੋਂ ਦੇ ਪੰਜਾਬ ਦੇ ਗੁਰੂ ਘਰਾਂ 'ਚ ਤੁਹਾਡੇ ਵਾਸਤੇ ਅਰਦਾਸਾਂ ਹੁੰਦੀਆਂ, ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸਾਂ ਇੱਥੋਂ ਹੀ ਹੁੰਦੀਆਂ। ਸੋ ਤੁਹਾਡਾ ਫਰਜ਼ ਬਣਦਾ ਹੈ ਕਿ ਜੇ ਹੁਣ ਭਾਊਆਂ ਦੇ ਉੱਤੇ, ਮਾਝੇ ਵਾਲਿਆਂ ਦੇ ਉੱਤੇ ਜਾਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਯਾਰ ਕਿਸੇ ਤਰ੍ਹਾਂ ਦੀ ਕੋਈ ਤੱਤੀ ਵਾ ਲੱਗੀ ਹੈ, ਤੁਸੀਂ ਫਿਰ ਉੱਥੇ ਕੰਧ ਬਣ ਕੇ ਖੜ ਜਾਓ ਤੇ ਖੜਦੇ ਹੋ ਤੁਸੀਂ, ਸਾਨੂੰ ਇਸ ਗੱਲ ਦਾ ਮਾਣ ਹੈ। ਬਸ ਥੋੜਾ ਜਿਹਾ ਇਸ ਗੱਲ ਦਾ ਵੀ ਧਿਆਨ ਰੱਖਿਓ ਵੀ ਕਿਤੇ ਹੁਣ ਹੁਣ ਵਾਸਤੇ ਨਾ ਰਹੇ ਇਹ ਗੱਲ, ਵੀਹ ਪੱਚੀ ਦਿਨਾਂ ਵਾਸਤੇ ਉੱਥੇ ਆਪਾਂ ਮੁੜ ਵਸੇਬਾ ਕਰਾਉਣਾ ਹੈ। ਠੀਕ ਹੈ, ਸਰਕਾਰਾਂ ਆਪਣੇ ਤੌਰ ਤੇ ਲੱਗੀਆਂ ਹੋਈਆਂ, ਭਾਵੇਂ ਸਰਕਾਰ ਵਾਲੇ ਕਹਿੰਦੇ ਆ ਵੀ ਅਸੀਂ ਆਪਦੇ ਹੈਲੀਕਾਪਟਰ ਤੁਹਾਨੂੰ ਦੇਤੇ ਆ, ਪਰ ਉਹ ਤੋਂ ਵੀ ਕਿਤੇ ਵੱਧ ਕੰਮ ਫੌਜ ਦੇ ਹੈਲੀਕਾਪਟਰ ਉੱਥੇ ਕਰੀ ਜਾਂਦੇ ਆ। ਪਰ ਫੇਰ ਵੀ ਮੈਂ ਕਹਿੰਨਾ, ਜਿੰਨਾ ਕੰਮ ਉੱਥੇ ਪੰਜਾਬੀ ਨੌਜਵਾਨ ਆਪ ਮੁਹਾਰੇ ਕਰ ਰਹੇ ਆ ਨਾ, ਉਹਦੇ ਮੂਹਰੇ ਸਰਕਾਰ ਵਾਲਾ ਕੰਮ ਕੁਝ ਵੀ ਨਹੀਂ ਹੈਗਾ। ਜਿੱਥੇ ਪੰਜਾਬੀਓ ਤੁਸੀਂ ਹੜ੍ਹ ਪੀੜਤਾਂ ਦੀ ਹੈਲਪ ਕਰ ਰਹੇ ਹੋ ਨਾ, ਤੁਹਾਡਾ ਧੰਨਵਾਦ ਹੈ, ਤਹਿ ਦਿਲੋਂ ਧੰਨਵਾਦ ਹੈ। ਸਾਡੇ ਇੱਕ ਸਰਦਾਰ ਜਸਕੀਰਤ ਸਿੰਘ ਨਾਗਰਾ ਨੇ, ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਇੱਕ ਕੰਪਨੀ ਹੈ ਜੇਕੋ ਮੋਟਰਸ, ਉਹਨਾਂ ਨੇ ਨਾ ਇੱਕ ਬੜੀ ਸੋਹਣੀ ਮਸ਼ੀਨ ਦਿੱਤੀ ਹੈ, ਇੱਕ ਵੱਡੀ ਬਖਤਰਬੰਦ ਗੱਡੀ ਦੀ ਤਰ੍ਹਾਂ ਦੀ ਮਸ਼ੀਨ ਹੈ ਉਹ। ਤੁਸੀਂ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਫੋਟੋਆਂ ਦੇਖ ਲਈ ਹੈ। ਇਹ ਉਹਨਾਂ ਦੀ ਕੰਪਨੀ ਦੀ ਬਣਾਈ ਹੋਈ ਮਸ਼ੀਨ ਹੈ ਜਿਹਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ, ਵੱਡੇ ਪੱਧਰ ਤੇ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਮਦਦ ਕੀਤੀ ਹੈ। ਇਦਾਂ ਦੇ ਸਿੱਖ ਵੀ ਹੈਗੇ ਹੈ ਜਿਨ੍ਹਾਂ ਨੇ ਉਹ ਮਸ਼ੀਨਾਂ ਫ੍ਰੀ ਆਫ ਕਾਸਟ ਲੋਕਾਂ ਦੇ ਵਿੱਚ ਤੋਰਤੀਆਂ ਵੀ ਯਾਰ ਤੁਸੀਂ ਵਰਤੋ ਪੰਜਾਬੀਓ, ਇੱਥੇ ਆਪਣੇ ਹੱਥ ਦੀ ਬਣਾਈ ਕੋਈ ਸੂਈ ਨਹੀਂ ਦੇ ਸਕਦਾ। ਉਹ ਕਰੋੜਾਂ ਦੀ ਮਸ਼ੀਨ ਹੈ, ਉਹਦਾ ਮੈਕੈਨਿਜ਼ਮ ਦੇਖੋ ਤੁਸੀਂ, ਕਮਾਲ ਦਾ ਮੈਕੈਨਿਜ਼ਮ ਹੈ। ਯੂਕਰੇਨ ਦੀ ਕੰਪਨੀ ਨਾਲ ਮਿਲ ਕੇ ਉਹ ਮਸ਼ੀਨ ਬਣਾਈ ਹੋਈ ਹੈ ਤੇ ਬੜਾ ਕਮਾਲ ਦਾ ਪ੍ਰੋਜੈਕਟ ਹੈ ਤੇ ਕਰੋੜਾਂ ਦੀ ਮਸ਼ੀਨ ਹੈ ਤੇ ਇੱਕ ਨਹੀਂ ਕਈ ਲਾਈ ਹੋਈ ਹੈ ਅਗਲਿਆਂ ਨੇ ਤਾਂ ਕਿ ਪੰਜਾਬੀਆਂ ਨੂੰ ਬਚਾਇਆ ਜਾ ਸਕੇ। ਪੰਜਾਬੀ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਰਹੇ ਹੈ। ਇਸ ਗੱਲ ਨੂੰ ਦੇਖ ਕੇ ਵੀ ਇੱਕ ਵਾਰ ਹੰਝੂ ਆਉਂਦੇ ਹੈ। ਹਾਲਾਂਕਿ ਚਲੋ ਹੜ੍ਹਾਂ ਦਾ ਸਮਾਂ ਹੈ, ਪਰ ਫਿਰ ਵੀ ਪੰਜਾਬੀਆਂ ਨਾਲ ਪੰਜਾਬੀ ਕਿੱਦਾਂ ਖੜਦੇ ਹੈ। ਆਪਣੇ ਕਰੋੜਾਂ ਰੁਪਈਆਂ ਦੇ ਸੰਦ ਐਂ ਲਿਆ ਕੇ ਝੋਕ ਤੇ ਵੀ ਕੋਈ ਨਹੀਂ, ਤੁਸੀਂ ਆਪਦੀਆਂ ਜਾਨਾਂ ਬਚਾਓ ਯਾਰ, ਇਹਨਾਂ ਸਾਡੇ ਭਰਾਵਾਂ ਨੂੰ ਰੈਸਕਿਊ ਕਰੋ, ਕੋਈ ਨਹੀਂ ਕਰੋੜਾਂ ਦੀ ਮਸ਼ੀਨਰੀ ਜੇ ਵਿੱਚ ਲੱਗ ਜਾਏਗੀ ਤੇ ਲੱਗ ਜਾਏ। ਸੱਚੀ ਗੱਲ ਹੈ ਇਹ, ਜਿਹਦੇ ਕੋਲ ਜੋ ਹੈ ਉਹ ਲਈ ਫਿਰਦਾ ਹੈ ਯਾਰ। ਮੈਂ ਦੇਖਿਆ ਕਈ ਉੱਥੇ ਤਿੰਨ ਪਹੀਆ ਰੇਹੜੀ ਜਿਹਦੇ ਕੋਲ ਹੈ ਉਹ ਵੀ ਲਈ ਫਿਰਦਾ ਹੈ, ਜਿਹਦੇ ਕੋਲ ਟਰੈਕਟਰ ਹੈ ਉਹ ਵੀ ਲਈ ਫਿਰਦਾ ਹੈ, ਟਰਾਲੀ ਵਾਲਾ ਟਰਾਲੀ ਲਈ ਫਿਰਦਾ ਹੈ, ਜਿਹਦੇ ਕੋਲ ਵੱਡੀ ਗੱਡੀਆਂ ਹੈ ਉਹ ਵੀ ਲਈ ਫਿਰਦਾ ਹੈ। ਸਰਦਾਰ ਜਸਕੀਰਤ ਸਿੰਘ ਨਾਗਰਾ ਵਰਗੇ ਜਿਨ੍ਹਾਂ ਕੋਲ ਵੱਡੀ ਬਖਤਰਬੰਦ ਗੱਡੀ ਦੇ ਵਰਗਾ ਉਹ ਇੱਕ ਰੈਸਕਿਊ ਕਰਨ ਵਾਲੀ ਮਸ਼ੀਨ ਹੈ, ਉਹ ਵੀ ਉਹਨਾਂ ਨੇ ਦੇਤੀ ਯਾਰ। ਸਾਡਾ ਸੱਚੀ ਤਹਿ ਦਿਲੋਂ ਧੰਨਵਾਦ ਹੈ ਸਰਦਾਰ ਜਸਕੀਰਤ ਸਿੰਘ ਨਾਗਰਾ ਹੋਰਾਂ ਦਾ, ਉਹਨਾਂ ਨੇ ਪੰਜਾਬੀਆਂ ਦੀ ਰੱਖੀ ਹੈ, ਪੰਜਾਬੀਆਂ ਵਾਸਤੇ ਖੜੇ ਹੈ ਤੇ ਸਰਦਾਰ ਸਾਹਿਬ ਤੁਹਾਡੇ ਵਾਸਤੇ ਪੰਜਾਬੀ ਵੀ ਜ਼ਰੂਰ ਖੜਨਗੇ। ਪੰਜਾਬੀ ਕਦੇ ਭੁੱਲਦੇ ਨਹੀਂ ਹੈਗੇ, ਨਾ ਦੁਸ਼ਮਣਾਂ ਨੂੰ ਭੁੱਲਦੇ ਐ ਤੇ ਨਾ ਦੋਸਤਾਂ ਨੂੰ ਭੁੱਲਦੇ ਐ। ਇਹ ਗਲਵੱਕੜੀ ਤੁਹਾਡੀ ਹਮੇਸ਼ਾ ਯਾਦ ਰੱਖੀ ਜਾਊਗੀ। ਅਸਲ 'ਚ ਪੰਜਾਬੀ ਜਾਣੇ ਹੀ ਇਸ ਚੀਜ਼ ਵਾਸਤੇ ਜਾਂਦੇ ਆ ਯਾਰ। ਅਸੀਂ ਨਾ ਦੋਹੇ ਪਾਸੇ ਤੋਂ ਸਿਰਾਂ, ਸੰਤ ਤੇ ਸਿਪਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਬਣਾਇਆ ਹੈ ਨਾ, ਉਹ ਇਹੀ ਕਨਸੈਪਟ ਲੈ ਕੇ ਬਣਾਇਆ ਸੀ। ਜਦੋਂ ਅਸੀਂ ਯਾਰਾਨੇ ਨਿਭਾਉਣ ਤੇ ਆ ਜਾਈਏ ਫਿਰ ਅਸੀਂ ਭਾਈ ਕਨ੍ਹਈਏ ਵੀ ਬਣ ਜਾਂਦੇ ਆ, ਤੇ ਜਦੋਂ ਅਸੀਂ ਵੈਰ ਪੁਗਾਉਣ ਤੇ ਆ ਜਾਈਏ ਫਿਰ ਅਸੀਂ ਵੀਹ ਸਾਲ ਬਾਅਦ ਜਾ ਕੇ ਲੰਡਨ 'ਚ ਵੀ ਗੋਲੀ ਮਾਰ ਆਉਂਦੇ ਆ। ਸਾਡੇ 'ਚ ਭਾਈ ਕਨ੍ਹਈਆ ਵੀ ਬੈਠਾ ਹੈ ਤੇ ਸਾਡੇ 'ਚ ਹਰੀ ਸਿੰਘ ਨਲੂਆ ਵੀ ਬੈਠਾ ਹੈ, ਜੇ ਉਹ ਖੈਬਰ ਦਰਰੇ ਦੇ ਉੱਤੇ ਮੰਜਾ ਡਾਹ ਲੈ ਜਾ ਕੇ ਉਥੋਂ ਦੇ ਰਾਹ ਡੱਕ ਦਿੰਦਾ ਹੈ। ਇਹ ਸਾਡੇ ਵਿੱਚ ਹੀ ਬੈਠੇ ਹੈ, ਇਹ ਸਾਰੇ ਕਰੈਕਟਰ ਸਾਡੇ ਵਿੱਚ ਹੈ ਤੇ ਉੱਥੇ ਵਿਚਰ ਰਹੇ ਤੁਹਾਡੇ ਸਾਰਿਆਂ ਦੇ ਵਿੱਚੋਂ ਸਾਨੂੰ ਇਹ ਕਰੈਕਟਰ ਨਜ਼ਰ ਆਉਂਦੇ ਹੈ। ਸਾਨੂੰ ਉੱਥੋਂ ਭਾਈ ਕਨ੍ਹਈਏ ਦੀ ਛਵੀ ਨਜ਼ਰ ਆਉਂਦੀ ਹੈ ਤੇ ਜਦੋਂ ਕੋਈ ਪੰਜਾਬ ਵੱਲ ਅੱਖ ਚੱਕ ਕੇ ਵੇਖਦਾ ਫਿਰ ਬਾਰਡਰ ਤੇ ਖੜੇ ਪੰਜਾਬੀਆਂ ਦੇ ਵਿੱਚੋਂ ਹਰੀ ਸਿੰਘ ਨਲੂਏ ਦੀ ਛਵੀ ਨਜ਼ਰ ਆਉਂਦੀ ਹੈ ਤੇ ਇਹ ਬਰਕਰਾਰ ਰਹਿਣੀ ਚਾਹੀਦੀ ਹੈ। ਇਹੀ ਪੰਜਾਬ ਹੈ, ਇਹੀ ਸਾਡਾ ਪੰਜਾਬ ਹੈ, ਇਹੀ ਸਾਡਾ ਸਿੱਖੀ ਸਰੂਪ ਹੈ, ਇਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਸੰਤ ਤੇ ਸਿਪਾਹੀ ਵਾਲਾ ਕਰੈਕਟਰ ਹੈ। ਸੋ ਮੇਰੀ ਬੇਨਤੀ ਹੈ ਕਿ ਹੁਣ ਤੁਸੀਂ ਉੱਥੇ ਡਟ ਕੇ ਖੜਨਾ ਹੈ। ਹੁਣ ਉੱਥੇ ਚਾਰੇ ਦੀ ਲੋੜ ਹੈ, ਉੱਥੇ ਹਰਾ ਚਾਰਾ ਨਹੀਂ ਹੈਗਾ, ਉੱਥੇ ਫੀਡ ਦੀ ਲੋੜ ਹੈ, ਚੋਕਰ ਦੀ ਲੋੜ ਹੈ। ਬੰਦਿਆਂ ਵਾਸਤੇ ਤਾਂ ਆਪਾਂ ਸਾਰਾ ਕੁਝ ਪਹੁੰਚਾਈ ਜਾ ਰਹੇ ਹਾਂ, ਪਰ ਪਸ਼ੂ ਧਨ ਵਾਸਤੇ ਉੱਥੇ ਬਹੁਤ ਘੱਟ ਸਮਾਨ ਪਹੁੰਚ ਰਿਹਾ ਹੈ। ਸੋ ਇਹ ਚੀਜ਼ ਦੇ ਵੱਲ ਤੁਸੀਂ ਜ਼ਰੂਰ ਗੌਰ ਕਰਿਓ। ਜਿੰਨਾ ਹੋ ਸਕੇ ਉੱਥੇ ਚਾਰਾ, ਤੂੜੀ ਜਾਂ ਜੋ ਵੀ ਹਨਾ ਕੁਝ ਕਰ ਸਕਦੇ ਹੋ। ਇੱਕ ਉੱਥੇ ਹੋਰ ਬਹੁਤ ਲੋੜ ਹੈ, ਜਿਹੜੀ ਲੇਡੀਜ਼ ਵਾਸਤੇ ਸੈਨੀਟਰੀ ਪੈਡਸ ਹੁੰਦੇ ਆ ਨਾ, ਉਹਨਾਂ ਦੀ ਬਹੁਤ ਲੋੜ ਹੈ। ਬੱਚਿਆਂ ਵਾਸਤੇ ਨੈਪਿਸ ਦੀ ਲੋੜ ਹੈ। ਇਹ ਚੀਜ਼ਾਂ ਉੱਥੇ ਜ਼ਰੂਰ ਪਹੁੰਚਾਈਆਂ ਜਾਣ ਤੇ ਮੈਡੀਕਲ ਸਹਾਇਤਾ ਦੀ ਵੀ ਜਿਹੜੀਆਂ ਦਵਾਈਆਂ ਵਗੈਰਾ ਹੈ, ਉਹ ਵੀ ਉੱਥੇ ਪਹੁੰਚਾਈਆਂ ਜਾ ਸਕਦੀਆਂ। ਇਹਨਾਂ ਚੀਜ਼ਾਂ ਦੀ ਲੋੜ ਹੈ ਉੱਥੇ। ਪੰਜਾਬੀਓ, ਜਿਹੜੀ ਚੀਜ਼ ਤੁਸੀਂ ਲੈ ਕੇ ਜਾ ਰਹੇ ਹੋ ਨਾ, ਉੱਥੇ ਉਹੀ ਲੈ ਕੇ ਜਾਇਓ ਜਿਹਦਾ ਉੱਥੇ ਆਪਾਂ ਲਿਜਾ ਕੇ ਕਿਸੇ ਨਾ ਕਿਸੇ ਦੇ ਕੰਮ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।